ਕਰਵਾਇਆ ਗਿਆ। ਇਸ ਮੌਕੇ ਭਲਾਈ ਮੰਚ ਦੇ ਪ੍ਰਧਾਨ ਰਿੰਕੂ ਗਵਾਲਮੰਡੀ, ਜੀਐਮ ਚੇਅਰਮੈਨ ਓਮ ਪ੍ਰਕਾਸ਼ ਅਨਾਰਿਆ, ਸਰਪ੍ਰਸਤ ਪਵਨ ਦਰਵਿੜ, ਮਨਜੀਤ ਸਿੰਘ ਵੇਰਕਾ, ਹੈਪੀ ਭੀਲ, ਸਬੀਰ ਦਾਵਿੜ, ਸੁਰਿੰਦਰ ਗਿੱਲ, ਆਨੰਦ ਮਲਹੋਤਰਾ, ਮਿੰਟੂ, ਰੋਹਿਤ ਅਨਾਰਿਆ ਨੇ ਸ਼ਿਰਕਤ ਕੀਤੀ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਜੀ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਅੱਜ ਜਿਹੜੇ ਲੜੀਵਾਰ ਸਤਸੰਗ ਸ਼ੁਰੂ ਹੋਏ ਨੇ ਪਰਮਾਤਮਾ ਦੇ ਵਾਲਮੀਕੀ ਚੌਂਕ ਦੇ ਵਿੱਚ, ਉਹਦਾ ਦੂਸਰਾ ਜਿਹੜਾ ਸਤਸੰਗ ਹੈ ਉਹ ਡਾਕਟਰ BR Ambedkar ਭਲਾਈ ਮੰਚ ਵੱਲੋਂ ਕਰਾਇਆ ਗਿਆ ਸੀ। ਔਰ ਉਸ ਮੌਕੇ ਤੇ ਅਸੀਂ ਸਾਡੇ ਨਾਲ ਸਾਡੇ ਪ੍ਰਧਾਨ ਜੀ ਰਿੰਕੂ GM ਜੀ, ਸਾਡੇ ਸਰਪ੍ਰਸਤ ਸਾਡੇ ਪਵਨ ਦਰਾਵੜ ਜੀ ਔਰ ਉਹਨਾਂ ਦੇ ਨਾਲ ਨਾਲ ਸਾਡੇ ਮਲਹੋਤਰਾ ਸਾਹਿਬ, ਸਾਡੇ ਆਨੰਦ ਮਲਹੋਤਰਾ ਜੀ, ਮਿੰਟੂ ਜੀ, ਹੈਪੀ ਭੀਲ ਜੀ, ਔਰ ਜਿੰਨੀ ਸੰਗਤ ਇੱਥੇ ਆਈ ਆ, ਡਾਕਟਰ BR Ambedkar ਭਲਾਈ ਮੰਚ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੀ ਹੈ ਔਰ ਲਗਾਤਾਰ ਹੀ ਇਹ ਜਿਹੜੇ ਸਤਸੰਗ ਜਾਰੀ ਰਹਿਣਗੇ। ਜੈ ਵਾਲਮੀਕੀ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਸਤਸੰਗ?
ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ, ਜੈ ਵਾਲਮੀਕੀ। ਜਿਸ ਤਰ੍ਹਾਂ ਕਿ ਬੜਾ ਹੀ ਖੁਸ਼ੀ ਦਾ ਮਾਹੌਲ ਚੱਲ ਰਿਹਾ ਜੀ, ਸਾਡੇ ਵੱਡੇ ਭਾਜੀ ਪਵਨ ਦਰਾਵੜ ਜੀ ਤੇ ਰਾਹੀ ਸਾਹਿਬ ਨੇ ਜਿਹੜੀ ਇੱਕ ਨਵੀਂ ਰੀਤ ਚਲਾਈ ਹੈ ਸਮਾਜ 'ਚ ਵੀ ਪ੍ਰਗਟ ਦਿਵਸ ਆਉਣ ਤੋਂ ਪਹਿਲਾਂ 7 ਐਤਵਾਰ ਸਤਸੰਗ ਹੋਇਆ ਕਰਨਗੇ, ਜੋ ਕਿ ਪਹਿਲਾ ਸਤਸੰਗ ਹੋਇਆ ਸੀ, ਬੜੀ ਮਾਲਕ ਦੀ ਕਿਰਪਾ, ਪਰਮ ਪਿਤਾ ਪ੍ਰਮਾਤਮਾ ਵਾਲਮੀਕੀ ਜੀ ਦੀ। ਅੱਜ ਦੂਸਰਾ ਸਤਸੰਗ ਹੈ ਤੇ ਮੈਂ ਇਸ ਸਤਸੰਗ ਦੀ ਸਾਰੇ ਸਮਾਜ ਨੂੰ, ਸਾਰੇ ਹਿੰਦੁਸਤਾਨ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਮੈਂ ਚਾਹੁੰਦਾ ਵੀ ਅਗਲੇ ਐਤਵਾਰ ਵੀ ਇਸ ਸਤਸੰਗ 'ਚ ਵੱਧ ਚੜ੍ਹ ਕੇ ਹਿੱਸਾ ਲਓ। ਇਹ ਕਿਸੇ ਇੱਕ ਦਾ ਸਤਸੰਗ ਨਹੀਂ, ਸਾਰੇ ਸਮਾਜ ਦਾ। ਸਾਰੇ ਧਰਮਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵਾਲਮੀਕ ਮਹਾਰਾਜ ਦੀ ਮੂਰਤੀ ਤੇ ਨਤਮਸਤਕ ਹੋਵੋ ਅਤੇ ਸਤਸੰਗ ਦਾ ਹਾਜ਼ਰੀ ਭਰੋ। ਇਹਦੀ ਮੈਂ ਸਭ ਤੋਂ ਜ਼ਿਆਦਾ ਵਧਾਈ ਦਿੰਦਾ ਆਪਣੇ ਵੱਡੇ ਭਰਾ ਪਵਨ ਦਰਾਵੜ ਜੀ ਨੂੰ, ਜਿਨ੍ਹਾਂ ਨੇ ਇਹ ਰੀਤ ਨਵੀਂ ਚਾਲੂ ਕੀਤੀ ਹੈ। ਇੰਨਾ ਕੁਝ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਭਗਵਾਨ ਵਾਲਮੀਕੀ ਪ੍ਰਗਟ ਉਤਸਵ ਕਮੇਟੀ ਵੱਲੋਂ ਇਹ ਲੜੀਵਾਰ ਹਫ਼ਤਾਵਾਰ ਸਤਸੰਗ ਚ ਕਰਨਾ ਜੀ, ਔਰ ਉਦੋਂ ਤੱਕ ਸਤਸੰਗ ਕਰਨਾ ਵਾ ਕਿ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦਾ ਆਗਾਜ਼ ਹੋ ਰਿਹਾ ਹੈ। ਔਰ ਸੱਤ ਸਤਸੰਗ ਦੀ ਜਿਹੜੀ ਜ਼ਿੰਮੇਵਾਰੀ ਲਿੱਤੀ ਗਈ ਹੈ ਪੂਰੇ ਸਮਾਜ ਵੱਲੋਂ ਕਿ ਮੂਰਤੀ ਦੇ ਉੱਤੇ ਕੀਤਾ ਜਾਏਗਾ। ਉਸ ਤੋਂ ਬਾਅਦ ਅੱਜ ਵਿੱਕੀ ਚੀਦਾ ਸਾਹਿਬ ਨੇ ਇੱਕ ਐਡਵਾਈਸ ਦਿੱਤੀ ਹੈ ਕਿ ਪੂਰਨਮਾਸ਼ੀ ਦੀ ਪੂਰਨਮਾਸ਼ੀ ਵੀ ਇੱਥੇ ਸਤਸੰਗ ਹੋਇਆ ਕਰੇਗਾ। ਔਰ ਮੈਂ ਬੇਨਤੀ ਕਰਦਾ ਹਾਂ, ਪ੍ਰਾਰਥਨਾ ਕਰਦਾ ਹਾਂ ਸਾਰੇ ਸਮਾਜ ਦੇ ਚਰਨਾਂ 'ਚ ਕਿ ਘੱਟੋ ਘੱਟ ਇੱਕ ਦਿਨ ਜਾਂ ਕੁਝ ਘੰਟੇ ਆਪਾਂ ਪਰਮਾਤਮਾ ਦੇ ਨਾਂ ਦੇ ਨਾਲ ਜੁੜੀਏ। ਔਰ ਸਾਰੇ ਹੀ ਵਾਲਮੀਕੀ ਸਮਾਜ ਨੂੰ, ਅਦਰ ਸਮਾਜ ਨੂੰ ਮੈਂ ਬੇਨਤੀ ਕਰਦਾ ਹਾਂ ਆਪਣੇ ਮਾਧਿਅਮ ਤੋਂ, ਪ੍ਰੈਸ ਦੇ ਮਾਧਿਅਮ ਤੋਂ ਕਿ ਸਾਰੇ ਇੱਥੇ ਐਤਵਾਰ ਦੇ ਐਤਵਾਰ 6 ਤੋਂ 8 ਵਜੇ ਤੱਕ ਸਤਸੰਗ ਹੁੰਦਾ ਹੈ। ਸਾਰੇ ਇੱਥੇ ਪਰਮਾਤਮਾ ਦੇ ਚਰਨਾਂ 'ਚ ਨਤਮਸਤਕ ਹੋਈਏ ਔਰ ਪ੍ਰਭੂ ਚਰਨਾਂ ਦਾ ਔਰ ਪ੍ਰਭੂ ਗੁਣਗਾਨ ਦਾ ਆਨੰਦ ਮਾਣੀਏ। ਜੈ ਵਾਲਮੀਕੀ, ਜੈ ਭੀਮ, ਜੈ।